ਜਦੋਂ ਡੀਆਈਜੀ ਗ੍ਰਿਫਤਾਰ ਹੋ ਸਕਦਾ, ਏਆਈਜੀ ਗ੍ਰਿਫਤਾਰ ਹੋ ਸਕਦਾ, ਡੀਜੀਪੀ ਸਮੇਤ ਸੈਣੀ ਤਰੀਕਾਂ ਭੁਗਤਣੀਆਂ ਪੈ ਸਕਦੀਆਂ, ਹੂੰ ਤੇ ਫਿਰ ਡੀਐਸਪੀ ਰੱਬ ਹੁੰਦਾ ਆ?
ਸਰ ਨਹੀਂ ਕਰ ਕੰਪਲੇਂਟ
ਵੀ ਕਤਲ ਕਰਨ ਵਾਲੇ ਆ ਤਾਂ ਜਾਣਾ ਹੀ ਜਾਣਾ ਜੇਲ੍ਹ 'ਚ। ਜੇ ਉਹਨਾਂ ਨੂੰ ਬੇ- ਉਹਨਾਂ ਨੂੰ ਡਰਾਉਂਦਾ ਕਿਉਂ ਦਲਤਾਂ ਨੂੰ? ਉਹ? ਉਹਦੀ ਮਾਂ ਮਰ ਗਈ, ਕਤਲ ਹੋ ਗਈ, ਛੋਲੇ ਪੂੜੀਆਂ ਖਿਲਾ ਲਈਆਂ ਤਾਂ ਫਿਰ ਕਰਾ ਕਰ ਲਓ ਗ੍ਰਿਫਤਾਰ। ਜੇ ਨਹੀਂ ਖਾਣੇ ਖਿਲਾਈਆਂ ਹੈਗੀਆਂ ਤਾਂ ਫਿਰ ਹੋਰ ਪਲੇਟਾਂ ਬਣਾਓ ਉਹਨਾਂ ਨੂੰ, ਉਹਨੂੰ ਮਜ਼ੇ ਕਰਨ ਦਿਓ।
ਜ਼ਰੂਰ ਜ਼ਰੂਰ।
ਸਿੰਗਲ ਵੈਪਨ ਤੋਂ ਤਿੰਨ ਵਾਰ ਹੋ ਗਏ ਤੇ ਜੇ ਅੱਠ ਜਣੇ ਨਾਲ ਖੜੇ ਹੋਣ, ਇੱਕ ਬੰਦੇ ਨੇ ਵੈਪਨ ਨਾਲ ਵਾਰ ਕਰ ਲਿਆ, ਅੱਠ ਜਣੇ ਨੇ, ਕਿਸੇ ਨੇ ਲੱਤ ਫੜੀ ਹੋ, ਕਿਸੇ ਨੇ ਬਾਂਹ ਫੜੀ ਹੋ, ਕਿਆ ਫਿਰ ਉਹ ਅੱਠ ਸ਼ਾਮਲ ਨਹੀਂ? ਕਿਆ ਰਿਪੋਰਟ ਆਈ ਹੈ? ਕਿਆ ਮਾਮਲਾ ਵੀ?
ਸਰ, ਕਤਲ ਹੋਇਆ ਸੀਗਾ ਜੀ ਤੇ ਸਰ ਬੰਦਾ ਕੋਈ ਨਹੀਂ ਅਰੈਸਟ ਹੋਇਆ ਜੀ।
ਮਾਂ ਜੀ ਤੁਹਾਡੀ ਮਦਰ ਹੋਈ ਸੀ?
ਇਹ ਇਹਨਾਂ
ਜੀ ਹਾਂਜੀ, ਮੇਰੀ ਮਾਂ।
ਹਾਂ ਹੈ।
ਕੀ ਮਾਤਾ ਸੀ। ਹਾਂ, ਉਹੀ ਕੇਸ।
ਹਾਂਜੀ, ਬੋਲੋ ਜੀ।
ਸਰ, ਇਹਦੀ ਤਫਤੀਸ਼ ਡੀਐਸਪੀ ਸਾਹਿਬ ਕਰ ਰਹੇ ਆ ਜੀ। ਅੱਜ ਉਹਨਾਂ ਦੀ ਡਿਊਟੀ ਹੋਣ ਕਰਕੇ ਨਹੀਂ ਹਾਜ਼ਰ ਆ ਸਕੇ ਜੀ।
ਕਤਲ ਕਿੱਥੇ ਹੋਇਆ ਜੀ ਇਹਨਾਂ ਦਾ?
ਫੱਤੂ ਵਾਲੇ ਪਿੰਡ ਸਰ।
ਕਿੰਨੀ ਤਰੀਕ ਨੂੰ?
ਦਸ ਜੁਲਾਈ ਨੂੰ ਹੋਇਆ ਸੀਗਾ ਸਰ। ਸਰ ਬੰਦੇ ਸਾਰੇ ਘਰੇ ਨੇ ਜੀ, ਸਾਰੇ ਆਪਣੇ ਘਰਾਂ 'ਚ ਆ ਗਏ ਨੇ ਜੀ। ਡੀਐਸਪੀ ਸਾਹਿਬ ਕੋਲੇ ਜਾਂਦੇ ਜੀ, ਅੱਗੋਂ ਡਰਾਉਂਦੇ ਧਮਕਾਉਂਦੇ, ਕਹਿੰਦੇ ਤੁਹਾਡਾ ਉਲਟਾ ਪਰਚਾ ਕਰ ਦਿਆਂਗੇ।
ਡੀਐਸਪੀ ਕੌਣ ਹੈ ਜੀ?
ਡੀਐਸਪੀ ਸ਼੍ਰੀ ਕਰਨ ਸ਼ਰਮਾ ਜੀ।
ਨੌਕਰੀ ਕਰਨੀ ਨਹੀਂ ਉਹਨੇ। ਇੱਕ ਬਾਹਮਣ ਦਲਿਤ ਨੂੰ ਡਰਾਵੇ, ਇਹਦਾ ਮਤਲਬ ਉਹਨੇ ਆਪਣੇ ਤਾਂ ਡੀਐਸਪੀ ਹੋਊਗਾ ਤਾਂ ਉਹ ਤਾਂ ਰੱਬ ਹੋਊਗਾ, ਪਰਚਾ ਦਰਜ ਨਹੀਂ ਹੋਊਗਾ ਉੱਤੇ?
ਕਹਿੰਦੇ ਜੀ ਅਹ, ਅਹ, ਤੁਸੀਂ ਐਸਸੀ ਐਕਟ ਲੋਕਾਂ ਨੇ ਪਤਾ ਨਹੀਂ ਕਿਉਂ ਲਵਾਇਆ, ਮੈਨੂੰ ਇਹ ਵੀ ਪਤਾ ਐਸਸੀ ਐਸਟੀ ਐਕਟ।
ਲਾ ਸ਼ਰਮਾ ਨੂੰ ਫੋਨ ਕਰਾ ਮੇਰੀ ਡੀਐਸਪੀ ਨਾਲ ਗੱਲ। ਜਦੋਂ ਡੀਆਈਜੀ ਗ੍ਰਿਫਤਾਰ ਹੋ ਸਕਦਾ, ਏਆਈਜੀ ਗ੍ਰਿਫਤਾਰ ਹੋ ਸਕਦਾ, ਡੀਜੀਪੀ ਸਮੇਤ ਸੈਣੀ ਤਰੀਕਾਂ ਭੁਗਤਣੀਆਂ ਪੈ ਸਕਦੀਆਂ, ਹੂੰ ਤੇ ਫਿਰ ਡੀਐਸਪੀ ਰੱਬ ਹੁੰਦਾ ਆ?
ਸਰਕਾਰ ਨੇ ਕੋਲੇ।
ਇਹ ਤਾਂ ਕੇਸ ਸੱਚਾ ਆ, ਇਹ ਤਾਂ ਦੁਨੀਆ ਉਦਾਂ ਹੀ ਝੂਠੇ ਚ ਫਸਾ ਲੈਂਦੀ ਹੈ।
ਹਾਂਜੀ, ਮਰਡਰ ਹੋਇਆ ਸਰ। ਨਹੀਂ ਸਰ, ਗ੍ਰਿਫਤਾਰ ਇੱਕ ਹੋ ਗਿਆ ਜੀ, ਤੇ ਵਾਧਾ ਹੋਇਆ ਜੀ, ਚਲਾਨ ਵੀ ਦੇ ਦਿੱਤਾ ਜੀ ਇਹਦੇ ਚ।
ਕਿੰਨੇ ਅਰੈਸਟ ਹੋਏ ਆ?
ਸਰ, ਇੱਕ ਦੋ ਅਰੈਸਟ ਹੋਏ ਸੀ ਸਰ ਤੇ ਚਾਰ ਸਰ ਇਹਨਾਂ ਨੇ ਪੰਜ ਬੇਗੁਨਾਹ ਕੀਤੇ ਜੀ ਤਫਤੀਸ਼ ਦੌਰਾਨ ਜੀ।
ਤੁਹਾਡਾ ਇਲਾਕਾ ਕਿਹੜਾ?
ਮੇਰੇ ਸਰ ਫਿਰੋਜ਼ਪੁਰ ਜੀ।
ਕਰਨ ਉਹਦਾ ਕਿਹੜਾ ਡੀਐਸਪੀ ਦਾ?
ਉਹਨਾਂ ਸਰ ਲੁਧਿਆਣਾ ਸਾਈਡ ਦੇ।
ਤੈਨੂੰ ਪੰਜਾਬੀ ਦੱਸ ਦੇਈ।
ਸਰ ਕਹਿੰਦੇ ਜੀ ਉਲਟਾ ਪਰਚਾ ਕਰ ਦੇਣਾ ਤੁਹਾਡਾ, ਉਹਦਾ ਰੀਡਰ ਸਾਹਿਬ ਕਹਿੰਦੇ ਸੀ।
ਰੀਡਰ ਕਹਿੰਦਾ?
ਹਾਂਜੀ।
ਰੀਡਰ ਦਾ ਕੀ ਨਾਂ? ਨਾਲੇ ਕਹਿੰਦਾ ਡੀਐਸਪੀ ਕਹਿੰਦਾ।
ਡੀਐਸਪੀ ਤਾਂ ਸਰ
ਨਹੀਂ, ਰੀਡਰ ਸਾਹਿਬ ਕੋਲੇ ਹੀ ਬੈਠੇ ਸੀਗੇ। ਇੱਕ ਥਰਡ ਪਾਰਟੀ ਦਾ ਸਰ, ਅਸੀਂ ਉਹਨਾਂ ਕੋਲ ਗਏ ਸੀਗੇ ਅਰੈਸਟ ਲਈ ਤੇ ਉਹਨਾਂ ਦੂਸਰੀ ਥਰਡ ਪਾਰਟੀ
ਮੇਰੀ ਡੀਐਸਪੀ ਨਾਲ ਗੱਲ ਕਰਾ ਜਰਾ।
ਨਾਨਕ।
ਕੰਮ ਤੇ ਹੈ ਕੰਮ ਵਧੀਆ
ਵਕੀਲ ਨੂੰ ਬੁਲਾ ਲਿਆ ਜੀ ਉਹਨਾਂ ਨੇ।
ਹੈ
ਬੰਦਾ ਡੀਐਸਪੀ ਠੀਕ ਹੈ, ਬੰਦਾ ਕੰਮ ਕਰ ਦਿੰਦਾ ਆਪਣਾ।
ਨੇ ਕੰਮ ਕਰ ਦਿੰਦਾ ਤੇ ਉਹਦੀ ਮਾਂ ਦਾ ਕਤਲ ਹੋਏ ਆ, ਉਹ ਤਾਂ ਗੇੜੇ ਕੱਢਣ ਡਿਆ।
ਤੇ ਉਹਨਾਂ ਨੇ ਬੰਦੇ ਨੂੰ ਪੈਸੇ ਵੀ ਦਿਲਾਏ ਆ। ਉਹ ਮੈਂ ਸਕਦਾ ਤੁਸੀਂ ਡੀਐਸਪੀ ਨੂੰ ਮਿਲੇ ਸੀ ਖੁਦ?
ਹਾਂਜੀ, ਮਿਲ ਕੇ ਆਏ ਜੀ।
ਹਾਂ।
ਕਹਿੰਦੇ ਤੁਸੀਂ ਪਰਚਾ ਗਲਤ, ਬੰਦਿਆਂ ਦੇ ਨਾਮ ਨਜਾਇਜ਼ ਲਿਖਾਏ ਆ ਕਹਿੰਦੇ,
ਕੌਣ ਕਹਿੰਦਾ?
ਹਾਂ, ਤੇ ਉਹ ਗੱਲ ਦੱਸੋ ਨਾ।
ਡੀਐਸਪੀ ਸਾਹਿਬ ਕਹਿੰਦੇ ਸੀ।
ਤੇ ਫਿਰ ਡੀਐਸਪੀ ਨੂੰ ਪੁੱਛੋ ਨਾ ਵੀ ਜਿਹਦੀ ਮਾਂ ਮਰ ਗਈ ਹੋਵੇ, ਉਹ ਤਾਂ ਸਾਰਾ ਪਿੰਡ ਵੀ ਲਿਖਾ ਸਕਦਾ।
ਹਾਂਜੀ, ਬੰਦੇ ਨਾਲ ਸੋਲਾਂ ਸਤਾਰਾਂ ਲਿਖਾਏ ਸੀ ਜੀ, ਵੀਹ ਤੋਂ ਪਲੱਸ ਬੰਦੇ ਜੀ, ਪੰਜ ਸੱਤ ਅਣਪਛਾਤੇ, ਸੋਲਾਂ ਬਾਈ ਨੇਮ ਜੀ।
ਕਿੰਨੇ ਜਣੇ ਸੀਗੇ ਘਟਨਾ?
ਸਿੱਟ ਬਣ ਗਈ ਸਾਰੇ ਦੇ ਜੀ, ਬਣਾਈ ਇਹਦੇ ਜੀ ਕੀਤੀ ਜੀ ਤੇ ਤਫਤੀਸ਼ ਕਰ ਰਿਹਾ ਜੀ।
ਸਾਰੇ ਜਣਿਆਂ ਨੇ ਮਾਰਿਆ?
ਨਹੀਂ ਜੀ, ਇਹ ਨੌ ਜਣੇ ਸੀਗੇ ਜੀ ਟੋਟਲ।
ਤਫਤੀਸ਼ ਕਰ ਰਹੇ ਸਰ ਉਹਦੇ 'ਚ।
ਹਾਂ, ਹੁਣ ਤਾਂ ਨੌ ਹੀ ਰਹਿ ਗਏ ਆ।
ਕੋਈ ਨਹੀਂ, ਬਸ ਦੋ ਮਿੰਟ। ਹੋਰ ਕਿਹੜਾ ਕੇਸ ਰਹਿ ਗਿਆ ਨੇੜੇ ਲਾ?
ਇਕੱਲਾ ਬੰਦਾ ਤਾਂ ਬੰਦੇ ਨੂੰ ਮਾਰ ਨਹੀਂ ਸਕਦਾ, ਦੋ ਚਾਰ ਪੰਜ ਇਕੱਠੇ ਹੋ ਕੇ ਮਾਰਦੇ ਹੋਊਗੇ।
ਹਾਂ ਹਾਂ, ਲਿਆ ਸਾਰਿਆਂ ਤੇ ਇੱਕ ਲਈ
ਹਾਂਜੀ, ਬ- ਬੰਦੇ ਤਾਂ ਬਹੁਤ ਜ਼ਿਆਦਾ ਲਿਖਾਤੇ ਸਰ ਇਹਨਾਂ ਨੇ ਜੀ। ਸੋਲਾਂ ਬਾਈ ਨੇਮ ਲਿਖਾਤੇ ਸੀ, ਸੱਤ ਦਸ ਇਹਨਾਂ ਨੇ ਅਣਪਛਾਤੇ ਲਿਖਾਤੇ ਵਿੱਚ ਜੀ।
ਤੁਸੀਂ ਹੁਣ ਨੌ ਕਰ ਲਏ ਆ,
ਜੀ ਸਰ, ਹਾਂਜੀ, ਆਹ ਪੰਜ ਬੇਗੁਨਾਹ ਹੋ ਗਏ, ਨੌ ਰਹਿ ਗਏ ਬਾਕੀ ਸਰ।
ਨੌ ਰਹਿ ਗਏ
ਹੈ ਜੀ।
ਜੀ ਸਰ।
ਤੇ ਨੌ ਚ ਕੋਈ ਵੀ ਗ੍ਰਿਫਤਾਰ ਨਹੀਂ ਕੀਤਾ।
ਨਹੀਂ, ਇਹਨਾਂ 'ਚ ਰਹਿ ਗਏ ਜੀ, ਇਹ ਨੌ ਰਹਿੰਦੇ ਬਕ- ਰਹਿੰਦੇ ਗਏ ਕਰਨਾ ਅਰੈਸਟ।
ਬੈਠੋ, ਇੱਕ ਮਿੰਟ ਬੈਠੋ, ਦੇ ਇੱਕ ਮਿੰਟ ਬੈਠੋ, ਉੱਥੇ ਬੈਠੋ ਤੁਸੀਂ।
ਜੇ ਉਹਨਾਂ ਨੂੰ ਛੋਲੇ ਪੂੜੀਆਂ ਖਿਲਾ ਲਈਆਂ ਤਾਂ ਫਿਰ ਕਰਾ- ਕਰ ਲਓ ਗ੍ਰਿਫਤਾਰ, ਜੇ ਨਹੀਂ ਖਲੇ ਖਲਾਈਆਂ ਹੈਗੀਆਂ ਤਾਂ ਫਿਰ ਹੋਰ ਪਲੇਟਾਂ ਬਣਾਓ ਉਹਨਾਂ ਨੂੰ,
ਹਾਂ ਜੀ, ਸਰ ਜ਼ਰੂਰ ਜ਼ਰੂਰ ਸਰ।
ਸਰ ਉਲਟਾ ਉਹ ਕਹਿੰਦੇ ਜੀ ਅਸੀਂ ਪੈਸੇ ਦੇ ਕੇ ਆਏ ਜੀ ਡੀਐਸਪੀ ਨੂੰ, ਸਾਡੇ ਘਰ ਦੇ ਸਾਹਮਣੇ ਨੇ ਜੀ।
ਉਹਨੂੰ ਮਜ਼ੇ ਕਰਨ ਦਿਓ। ਅੱਛਾ, ਏਦਾਂ ਕਰੋ ਨਾ, ਇਹਦੀ ਮਾਂ ਦਾ ਕਤਲ ਇੱਥੇ ਪਾ ਦਿਓ ਜੇ ਨਹੀਂ ਤੁਸੀਂ ਗ੍ਰਿਫਤਾਰ ਕਰਨੇ। ਮੇਰੀ ਸ਼ਰਮ ਨਾਲ ਗੱਲ ਕਰਾ ਡੀਐਸਪੀ ਨਾਲ।
ਦੋਨੋਂ ਵਾਲੇ ਕੇਸ ਚ
ਹਾਂਜੀ ਸਰ।
ਹੈਂ,
ਉਹ ਸ਼ਿਕਾਇਤ ਕਰਤਾ ਵੀ ਹੈ।
ਨਹੀਂ ਹੋ
ਸਰ ਉਲਟਾ ਉਹ ਧੱਕੇ ਨਾਲ ਸਾਡੇ ਘਰਾਂ ਘਰ ਦੇ ਵਿੱਚੋਂ ਦੀ ਲੰਘਦੇ ਨੇ ਜੀ।
ਮਾਂ ਵੀ ਕਤਲ ਕੀਤੀ ਤੇ ਘਰ ਚੋਂ ਵੀ ਲੰਘ ਰਹੇ ਨੇ।
ਹਾਂਜੀ, ਘਰ ਚੋਂ ਵੀ ਲੰਘਦੇ ਨੇ।
ਸਤਾਈ ਪੰਜਾਹ ਚ ਸਾਨੂੰ ਕੋਈ ਆਇਆ ਨਹੀਂ ਹੈਗਾ। ਡੇਟ ਦੇਣੀ ਹੈ ਉਹਨਾਂ ਦਾ ਕੇਸ ਹੈ ਮੋਹਾਲੀ ਦਾ, ਨਜਾਇਜ਼ ਪਰਚੇ ਤੇ ਕਬਜ਼ਾ
ਉੱਨੀ
ਜੈਨ ਸਰ,
ਕਰਨ ਸਾਨੂੰ।
ਉੱਨੀ।
ਸਰ ਮੈਂ ਚੰਡੀਗੜ੍ਹ ਆਇਆ ਸੀ, ਸਰ ਗੱਲ ਕਰਨੀ ਹੈ ਸਰ।
ਸਤਾਈ ਸੌ ਪੰਜਾਹ
ਸਰ
ਉੱਨੀ ਤਰੀਕ ਨੋਟ ਕਰ ਲਓ ਜੀ।
ਹਾਂਜੀ ਸਰ, ਠੀਕ ਹੈ ਸਰ। ਚੇਅਰਮੈਨ ਸਾਹਿਬ, ਸਰ ਨੂੰ ਜੈਸਾ ਨਾਲ ਗੱਲ ਕਰਨੀ ਜੀ। ਚੰਡੀਗੜ੍ਹ ਆਏ ਸਰ ਮੈਂ, ਉਹ ਫੱਤੂ ਵਾਲੇ ਮੁਕੱਦਮੇ 'ਚ ਸਰ। ਹਾਂਜੀ ਹਾਂ, ਕਰੋ।
ਹੈਲੋ ਡੀਐਸਪੀ ਸਾਹਿਬ,
ਜੈ ਹਿੰਦ ਸਰ।
ਡੀਐਸਪੀ ਸਾਹਿਬ, ਇਹ ਫੱਤੂ ਵਾਲੇ ਕੇਸ ਦੇ ਵਿੱਚ ਮਾਂ ਦਾ ਕਤਲ ਹੋ ਗਿਆ ਤੇ ਦੋਸ਼ੀ ਕਿਉਂ ਫਿਰ ਵਿਹਲੇ ਘੁੰਮਣ ਡਏ ਆ?
ਨਹੀਂ ਸਰ, ਵਿਹਲੇ ਨਹੀਂ ਘੁੰਮ ਰਹੇ। ਜਿੰਨੇ ਸਰ ਸੀਗੇ ਅੰਡਰ ਇਨਵੈਸਟੀਗੇਸ਼ਨ, ਕੁਝ ਕੁ ਸਰ ਇਨਕੁਆਇਰੀ ਚੋਂ ਬੇਗੁਨਾਹ ਹੋਏ ਨੇ ਤੇ ਬਾਕੀ ਜਿਹੜੇ ਹੈਗੇ ਨੇ ਸਰ, ਉਹ ਹਨ ਹਜੇ ਉਹਨਾਂ ਦਾ ਰੋਲ ਅਸੀਂ ਵੈਰੀਫਾਈ ਕਰ ਰਹੇ ਹਾਂ, ਕਿਉਂਕਿ ਸਰ ਇਹਦੇ 'ਚ ਮੈਡੀਕਲ ਰਿਪੋਰਟ ਹੈਗੀ ਹੈ ਡਾਕਟਰ ਦੀ ਕਿ ਜਿਹੜਾ ਕਤਲ ਹੋਇਆ ਉਹ ਸਿੰਗਲ ਵੈਪਨ ਤੋਂ ਤਿੰਨੋਂ ਵਾਰ ਹੋਏ ਨੇ, single weapon sir.
Single weapon ਤੋਂ ਤਿੰਨ ਵਾਰ ਹੋ ਗਏ ਤੇ ਜੇ ਅੱਠ ਜਣੇ ਨਾਲ ਖੜੇ ਹੋਣ, ਇੱਕ ਬੰਦੇ ਨੇ ਵੈਪਨ ਨਾਲ ਵਾਰ ਕਰ ਲਿਆ, ਅੱਠ ਜਣੇ ਨੇ ਕਿਸੇ ਨੇ ਲੱਤ ਫੜੀ ਹੋ, ਕਿਸੇ ਨੇ ਬਾਂਹ ਫੜੀ ਹੋ, ਕਿਆ ਫਿਰ ਉਹ ਅੱਠ ਸ਼ਾਮਲ ਨਹੀਂ ਵਿੱਚ?
ਨਹੀਂ ਸਰ, ਬਿਲਕੁਲ ਠੀਕ ਹੈ ਸਰ ਦੀ ਗੱਲ ਇਹਦੇ 'ਚ ਸਰ।
ਮੇਰੀ ਬੇਨਤੀ ਸੁਣਿਓ, ਇਹਨੂੰ ਸ਼ਿਕਾਇਤਕਰਤਾ ਦੀ ਵਰਡਿੰਗ ਇਹ ਹੈਗੀ ਆ ਕਿ ਮੈਨੂੰ ਰੀਡਰ ਔਰ ਡੀਐਸਪੀ ਇਹ ਕਹਿੰਦੇ ਆ ਵੀ ਤੁਸੀਂ ਨਜਾਇਜ਼ ਪਰਚਾ ਕਿਉਂ ਕਰਵਾ ਰਹੇ ਲੋਕਾਂ ਤੇ।
ਜੀ ਸਰ, ਜੀ ਸਰ। ਸਰ ਅਸੀਂ ਇਹ ਬਿਲਕੁਲ ਨਹੀਂ ਕਿਹਾ। ਇਹਨਾਂ ਨੇ ਸਰ ਸਗੋਂ ਆਪ ਪੰਦਰਾਂ ਬੰਦਿਆਂ ਤੇ ਪਰਚਾ ਦਵਾ ਕੇ ਫਿਰ ਇਹਨਾਂ ਨੇ ਇੱਕ ਇੱਕ ਕਰਕੇ ਐਫੀਡੇਵਿਟ ਦਿੱਤੇ ਆ। ਮਤਲਬ ਪੰਜ ਬੰਦੇ ਤਾਂ ਇਹਨਾਂ ਨੇ ਆਪ ਹੀ ਬੇਗੁਨਾਹ ਕਰਾਏ ਨੇ ਸਰ, ਇੱਕ ਇੱਕ ਕਰਕੇ ਐਫੀਡੇਵਿਟ ਦੇ ਰਹੇ ਨੇ।
ਮੈਂ ਹੁਣ ਇਹ ਕੇਸ ਜਿਹੜਾ ਤੁਹਾਡਾ ਕਤਲ ਦਾ, ਇਹ ਦਸ ਜੁਲਾਈ ਦਾ ਆ, ਦਸ ਨਵੰਬਰ, ਪੰਜ ਮਹੀਨੇ ਹੋ ਗਏ।
ਦਸ ਜੁਲਾਈ ਦਾ।
ਚਾਰ ਪੰਜ ਮਹੀਨੇ ਹੋ ਗਏ, ਚਾਰਾਂ ਪੰਜਾਂ ਮਹੀਨੇ ਚ ਆਪਾਂ ਗ੍ਰਿਫਤਾਰੀ ਤਾਂ ਇੱਕ ਵੀ ਨਹੀਂ ਕੀਤੀ ਹਲੇ।
ਨਹੀਂ ਸਰ, ਕੀਤੀ ਹੈ ਬਿਲਕੁਲ, ਦੋ ਗ੍ਰਿਫਤਾਰੀ ਹੋਈਆਂ ਸਰ।
ਦੋ ਪੰਜ ਤੇ ਪ੍ਰਗਟ ਤੇ ਸਰ ਹੋਈ।
ਹਜੇ।
ਦੋ ਗ੍ਰਿਫਤਾਰ ਹੋ ਗਏ,
ਹਾਂਜੀ ਸਰ, ਜੇਲ੍ਹ 'ਚ ਹੈ ਸਰ। ਪੰਜ ਸਰ ਬੇਗੁਨਾਹ ਹੋਏ ਨੇ
ਜਿਹੜੇ ਸੱਤ ਜਿਹੜੇ ਜਿਹੜੇ ਬਾਕੀ ਸੱਤ ਬਚਦੇ ਉਹ
ਸਰ। ਪੰਜ ਬੰਦੇ ਬੇਗੁਨਾਹ ਹੋਏ ਨੇ, ਜਿਨ੍ਹਾਂ ਚੋਂ ਚਾਰ ਮੁਦਈ ਨੇ ਆਪ ਐਫੀਡੇਵਿਟ ਦਿੱਤੇ ਸੀ ਕਿ ਇਹ ਬੰਦੇ ਅਸੀਂ ਗਲਤ ਲਿਖਾ ਬੈਠੇ ਹਾਂ।
ਹਾਂ
ਦੋ ਬੰਦੇ ਸਰ ਗ੍ਰਿਫਤਾਰ ਹੋਏ
ਜੇਲ੍ਹ ਚ ਨੇ।
ਸਰ, ਦੋ ਗ੍ਰਿਫਤਾਰ ਹੋਏ ਸੀ, ਇੱਕ ਡਿਸਚਾਰਜ ਹੋਇਆ, ਇੱਕ ਹਜੇ ਕਸਟਡੀ 'ਚ ਹੈ, ਜੁਡੀਸ਼ੀਅਲ 'ਚ ਹੈ। ਜਿਹੜਾ ਮੇਨ ਜਿਹਦੇ ਕੋਲੋਂ ਵੈਪਨ ਬਰਾਮਦ ਹੋਇਆ, ਉਹ ਆਲਰੇਡੀ ਅਰੈਸਟਡ ਹੈ ਤੇ ਉਹ ਕਸਟਡੀ 'ਚ ਹੈ ਸਰ, ਜੁਡੀਸ਼ੀਅਲ 'ਚ।
ਇੱਕ ਇੱਕ ਡਿਸਚਾਰਜ ਹੋਇਆ, ਇੱਕ ਕਸਟਡੀ ਚ। ਟੋਟਲ ਹੁਣ ਬਚਦੇ ਕਿੰਨੇ ਆ ਤੁਹਾਡੇ ਕੋਲ?
ਅਹ ਇਹਦੇ ਸਰ ਨੌ ਦੋਸ਼ੀ ਰਹਿੰਦੇ ਆ, ਪੰਜ, ਦੋ, ਸੱਤ ਤੇ ਨੌ ਜੀ ਸਰ, ਸੋਲਾਂ ਨੇ ਟੋਟਲ।
ਨੌ ਪਿੰਡ ਦੇ ਨੇ।
ਇਹਦੇ ਚ ਨਾ ਸੁਣੋ ਮੇਰੀ ਬੇਨਤੀ, ਜਿਸ ਹਿਸਾਬ ਨਾਲ ਇਹ ਵਰਡਿੰਗ ਬੋਲ ਰਿਹਾ ਸ਼ਿਕਾਇਤ ਕਰਤਾ, ਮਾਂ ਮਰੀਓ ਹੋਵੇ, ਮੈਂ ਆਪਣੇ ਤੇ ਗੱਲ ਇਹ ਲਾਗੂ ਕਰਾਂ, ਆਪਾਂ ਤਾਂ ਦੁਨੀਆ ਥੱਲੇ ਦੇ ਉੱਪਰ ਕਰ ਦਈਏ ਜੀ। ਆਪਾਂ ਮਾਰੀਏ ਇਹਨਾਂ ਦੇ ਚਾਰ ਜੁੱਤੀਆਂ ਜੀ, ਆਪਾਂ ਕਿਉਂ ਦੇਖਣਾ ਵੀ ਇਹ ਗਰੀਬ ਬੰਦਾ, ਦਲਿਤ ਬੰਦਾ, ਜੋ ਮਾਰ ਕੇ ਉਹਨਾਂ ਜੇਲ੍ਹ ਛੁੱਟੀਏ ਜੀ ਆਪੇ। ਜਦੋਂ ਮਾਂ ਮਰ ਗਈ ਆ ਕਿਸੇ ਦੀ, ਉੱਥੋਂ ਉਹਦੇ ਘਰ ਦੇ ਕੋਲੋਂ ਲੰਘਦੇ ਆ ਜੀ, ਉਹਦਾ ਦਿਲ ਤੇ ਕਿੱਦਾਂ ਉਹਦੇ ਵਿਚਾਰੇ ਦਾ ਪੈਂਦਾ ਹੋਊਗਾ।
ਮੈਂ ਸਰ ਸਮਝ ਗਿਆ, ਬਿਲਕੁਲ ਠੀਕ ਹੈ ਸਰ ਦੀ ਗੱਲ ਇਹ ਤਾਂ ਸਰ।
ਇੱਕ ਗੱਲ। ਦੂਜੀ ਬੇਨਤੀ ਵੀ ਤੁਹਾਡੇ ਦਫ਼ਤਰ ਦੇ ਵਿੱਚ ਸ਼ਿਕਾਇਤਕਰਤਾ ਨੂੰ ਇਹ ਕਿਹਾ ਜਾ ਰਿਹਾ ਕਿ ਬਈ ਤੇਰੇ ਤੇ ਉਲਟਾ ਪਰਚਾ ਦਰਜ ਕਰ ਦੇਣਾ ਆ,
ਨਹੀਂ ਨਹੀਂ ਸਰ, ਇਹ ਗੱਲ ਬਿਲਕੁਲ ਨਹੀਂ ਕਹੀ
ਰੀਡਰ ਵੱਲੋਂ ਔਰ ਤੁਹਾਡੇ ਵੱਲੋਂ ਇਹ ਕਹਿ ਰਿਹਾ ਹੈ। ਆਪਾਂ ਨਵੇੜੀਏ ਜੀ।
ਸਰ। ਮੈਂ ਨਾ
ਦੇਖੋ, ਸੁਣੋ ਮੇਰੀ ਬੇਨਤੀ,
ਇੱਕ ਚੀਜ਼ ਨਾ ਸਰ, ਸਰ ਨੂੰ ਰਿਕੁਐਸਟ ਕਰ ਰਿਹਾ ਕਿ ਸਰ ਨੂੰ ਆਵਾਜ਼ ਆ ਰਹੀ ਹੈ ਸਰ?
ਬਿਲਕੁਲ ਪੂਰੀ ਆ ਰਹੀ ਆ।
ਸਰ, ਸਾਡੇ ਕੋਲ ਨਾ ਜਿਹੜੇ ਬੰਦੇ ਦੋਸ਼ੀ ਆ, ਉਹਨਾਂ ਦੇ ਪਰਿਵਾਰ ਵੀ ਆਏ ਸੀਗੇ ਤੇ ਉਹਨਾਂ ਨੇ ਇਹ ਕੰਪਲੇਂਟ ਕੀਤੀ ਸੀ ਵੀ ਇਹ ਇਹ ਸਾਨੂੰ ਐਫੀਡੇਵਿਟ ਦੇਣ ਦੇ ਪੈਸੇ ਮੰਗ ਰਹੇ ਨੇ, ਤਾਂ ਇਹ ਗੱਲ ਕਹੀ ਸੀ ਕਿ ਜੇ ਆਹ ਗੱਲ ਸਾਹਮਣੇ ਹੋਈ ਫਿਰ ਕਾਰਵਾਈ ਹੋਊਗੀ, ਕਿਉਂਕਿ ਐ
ਜੇ ਇਹ ਗੱਲ ਸਾਹਮਣੇ ਆਉਂਦੀ ਆ, ਸਭ ਤੋਂ ਪਹਿਲਾਂ ਇਹਨੂੰ ਭੇਜੋ ਜੇਲ੍ਹ।
ਬਿਲਕੁਲ ਸਰ, ਤਾਂ ਹੀ ਸਰ ਇਹਨਾਂ ਨੂੰ ਅਸੀਂ ਕੋਈ ਥ੍ਰੈਟਨ ਕੀਤੇ ਜਾਂ ਕੀ ਹੈ, ਜਦੋਂ ਇਹ ਗੱਲ ਸਾਹਮਣੇ ਆਈ ਵੀ ਐਫੀਡੇਵਿਟ ਪੰਜ ਗਏ ਨੇ ਇਹਨਾਂ ਵੱਲੋਂ।
ਜੇ ਇਹ ਗੱਲ ਆਉਂਦੀ, ਸਭ ਤੋਂ ਪਹਿਲਾਂ ਇਹਨੂੰ ਭੇਜ ਦਿਓ ਨਾ। ਜੋ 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 ਜਾਇਜ਼ ਵਾ ਨਾ ਜੀ, ਮੈਨੂੰ ਜਾਇਜ਼ ਦੱਸੋ, ਕਿੰਨੇ ਦਿਨ ਚ ਸਾਰੀ ਕਾਰਵਾਈ ਕਰਕੇ ਦਿੰਦੇ ਹੋ?
ਸਰ, ਵਿਦ ਇਨ ਟੂ ਵੀਕਸ ਇਹਨੂੰ ਨਿਪਟਾ ਦਾਂਗੇ ਸਰ ਕੇਸ।
ਅੱਜ ਤਰੀਕ ਕਿੰਨੀ ਹੋ ਗਈ? ਤਿੰਨ,
ਤਿੰਨ ਸਰ।
ਸੱਤ ਦੂਣੀ ਚੌਦਾਂ, ਤਿੰਨ ਸਤਾਰਾਂ, ਉੱਨੀ ਤਰੀਕ ਦਿੱਤੀ ਜੀ ਤੁਹਾਨੂੰ। ਉੱਨੀ ਨੂੰ ਉੱਨੀ ਨੂੰ ਤੁਸੀਂ ਆਪ ਆਉਣਾ ਆ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਸਰ।
Thank you. ਕਿੰਨਾ ਨੰਬਰ ਇਹਦਾ
ਤੇਈ ਇਕਤਾਲੀ ਜੀ।
ਹੈ? ਕਾਕਾ, ਤੂੰ ਆਪ ਨਾ ਫਸ ਜਾਈਂ, ਇਹ ਖਿਆਲ ਰੱਖੀ।
ਠੀਕ।
ਹਾਂ, ਮਾਂ ਦੀ ਲਾਸ਼ ਤੇ ਕਮਾਈ ਕਰਨ ਗਿਆ ਤਾਂ ਮੈਂ ਫਸਾ ਲੈਣਾ ਤੈਨੂੰ।
ਸਰ, ਤਫਤੀਸ਼
ਕੀਤਾ ਹੀ ਨਹੀਂ।
ਹਾਂ, ਮੈਂ ਮਾਂ ਕਰਕੇ ਸਖਤ ਹੈ, ਮਾਵਾਂ ਸਾਂਝੀਆਂ ਹੁੰਦੀਆਂ ਲੋਕਾਂ ਸਾਰਿਆਂ ਦੀ।
ਮੁਕੰਮਲ ਹੋ ਜਾਂਦੀ, ਤਫਤੀਸ਼ ਸਰ ਮੁਕੰਮਲ ਹੋ ਜਾਂਦੀ ਸੀ, ਰੌਲਾ ਇਹੀ ਸੀ ਸਰ।
ਸਤਾਈ ਇਕਤਾਲੀ, ਤੇਈ ਇਕਤਾਲੀ ਸਰ, ਇਹ ਤਾਂ ਇਕਤਾਲੀ ਬਟਾ ਪੱਚੀ।
ਸਤਾਈ ਤੇਈ। ਧੰਨਵਾਦ ਜੀ।